N S P party, N S P party, ਅੱਗੇ ਆ ਗੱਡੀ। ਪੰਜਾਬ ਬਚਾਓ, ਪੰਜਾਬ ਬਚਾਓ, ਨਸ਼ੇ ਭਜਾਓ, ਨਸ਼ੇ ਭਜਾਓ, ਨਸ਼ੇ ਭਜਾਓ, ਪੰਜਾਬ ਬਚਾਓ, ਨਸ਼ੇ ਭਜਾਓ, ਪੰਜਾਬ ਬਚਾਓ, ਨਸ਼ੇ ਭਜਾਓ, ਪੰਜਾਬ ਬਚਾਓ। ਐਨਐਸਪੀ ਪਾਰਟੀ ਜਿੰਦਾਬਾਦ, ਐਨਐਸਪੀ ਪਾਰਟੀ ਜਿੰਦਾਬਾਦ, ਐਨਐਸਪੀ ਪਾਰਟੀ ਜਿੰਦਾਬਾਦ। ਨਸ਼ੇ ਭਜਾਓ, ਪੰਜਾਬ ਬਚਾਓ, ਨਸ਼ੇ ਭਜਾਓ, ਪੰਜਾਬ ਬਚਾਓ, ਨਸ਼ੇ ਭਜਾਓ, ਪੰਜਾਬ ਬਚਾਓ।
Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਇਸ ਟਾਈਮ ਅਸੀਂ ਖੜੇ ਹਾਂ ਪਾਤੜਾਂ ਮੰਡੀ, ਜਿੱਥੇ ਨਸ਼ਿਆਂ ਦੇ ਖਿਲਾਫ ਰੈਲੀ ਕੱਢੀ ਜਾ ਰਹੀ ਹੈ। ਇਹ ਰੈਲੀ ਐਨਐਸਪੀ ਪਾਰਟੀ ਵੱਲੋਂ ਕੱਢੀ ਜਾ ਰਹੀ ਹੈ, ਜੋ ਸਟੂਡੈਂਟ ਪਾਰਟੀ ਬਣੀ ਹੋਈ ਹੈ। ਇਸ ਰੈਲੀ ਦੇ ਜੋ ਓਨਰ ਨੇ, ਇਹ ਨੇ ਨਰਿੰਦਰ ਕੁਮਾਰ ਬਾਕਸਰ, ਜੋ ਐਮਐਲਏ ਦੀ ਇਲੈਕਸ਼ਨ ਲੜ ਚੁੱਕੇ ਨੇ।
ਪੰਜਾਬ ਬਚਾਓ, ਨਸ਼ੇ ਭਜਾਓ, ਪੰਜਾਬ ਬਚਾਓ, ਐਨਐਸਪੀ ਪਾਰਟੀ ਜਿੰਦਾਬਾਦ। ਨਸ਼ੇ ਭਜਾਓ, ਪੰਜਾਬ ਬਚਾਓ, ਨਸ਼ੇ ਭਜਾਓ, ਪੰਜਾਬ ਬਚਾਓ, ਨਸ਼ੇ ਭਜਾਓ, ਪੰਜਾਬ ਬਚਾਓ। ਐਨਐਸਪੀ ਪਾਰਟੀ ਜਿੰਦਾਬਾਦ।
ਗੱਲ ਕਰਦੇ ਹਾਂ ਨਰਿੰਦਰ ਕੁਮਾਰ ਬਾਕਸਰ ਜੀ ਨਾਲ। ਹਾਂਜੀ, ਨਾਲ ਦਰਬਾਰਾ ਸਿੰਘ ਸਾਬਕਾ ਸਰਪੰਚ ਦਗਾਲ ਨੇ, ਮੌਜੂਦਾ ਸਰਪੰਚ ਧਰਮਪਾਲ ਸਿੰਘ ਜੀ ਨੇ ਦਗਾਲ ਤੋਂ, ਖੁਰਦ ਤੋਂ। ਗੱਲ ਕਰਦੇ ਹਾਂ ਦਰਬਾਰਾ ਸਿੰਘ ਨਾਲ। ਹਾਂਜੀ, ਇਹ ਤੁਹਾਡੀ ਰੈਲੀ ਕਿਸ ਵਿਸ਼ੇ ਤੇ ਕੱਢੀ ਜਾ ਰਹੀ ਹੈ ਜੀ?
ਅਸੀਂ ਜੀ ਇਹ ਰੈਲੀ ਅੱਜ ਨਰਿੰਦਰ ਬਾਕਸਰ ਦੀ ਅਗਵਾਈ ਹੇਠ, ਜੋ ਇਹਨਾਂ ਨੇ ਨੌਜਵਾਨਾਂ ਨੂੰ ਲਾਮਬੰਦ ਕੀਤਾ, ਨਸ਼ਿਆਂ ਦੇ ਖਿਲਾਫ ਰੈਲੀ ਕੱਢੀ ਹੈ ਤਾਂ ਕਿ ਅਸੀਂ ਨਸ਼ੇ ਭਜਾਈਏ, ਪੰਜਾਬ ਬਚਾਈਏ। ਇਹ ਨਰਿੰਦਰ ਬਾਕਸਰ ਜੀ ਨੇ ਬਹੁਤ ਹੀ ਬਹੁਤ ਵੱਡਾ ਉਪਰਾਲਾ ਕੀਤਾ ਹੈ, ਨੌਜਵਾਨਾਂ ਨੂੰ ਜੋੜਿਆ। ਅੱਜ ਸਾਡੇ ਹਲਕੇ ਦੇ ਨੌਜਵਾਨ ਨਰਿੰਦਰ ਬਾਕਸਰ ਜੀ ਨਾਲ ਬੜੇ ਜੁੜਦੇ ਨੇ, ਉਤਸ਼ਾਹ ਹੈ ਉਹਨਾਂ ਦੇ ਵਿੱਚ, ਬਹੁਤ ਜ਼ਿਆਦਾ ਉਤਸ਼ਾਹ ਹੈ ਵੀ ਅਸੀਂ ਨਸ਼ੇ ਛੱਡੀਏ। ਜਦੋਂ ਨੌਜਵਾਨਾਂ ਦੇ ਵਿੱਚ ਇਹ ਉਤਸ਼ਾਹ ਆ ਜੇ ਵੀ ਅਸੀਂ ਨੌ ਨਸ਼ੇ ਛੱਡਣੇ ਨੇ, ਤਾਂ ਇਹ ਨਸ਼ਿਆਂ ਦਾ ਖਾਤਮਾ ਹੋ ਸਕਦਾ ਹੈ। ਅਸੀਂ ਫਿਰ ਨਰਿੰਦਰ ਬਾਕਸਰ ਜੀ ਦਾ ਤੇ ਨੌਜਵਾਨ ਜਿਹੜੇ ਮੇਰੇ ਵੀਰ ਜੁੜੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਆਓ ਪਿੰਡਾਂ 'ਚੋਂ ਨੌਜਵਾਨ ਜੁੜੋ, ਸ਼ਹਿਰਾਂ 'ਚ ਆ ਕੇ ਜਾਗਰਤੀ ਪੈਦਾ ਕਰੀਏ, ਕਿਉਂਕਿ ਜਿਹੜਾ ਨਸ਼ਾ ਸ਼ਹਿਰਾਂ ਤੋਂ ਹੀ ਜਾਂਦਾ, ਪਿੰਡਾਂ 'ਚ ਵੀ ਸ਼ਹਿਰਾਂ ਤੋਂ ਹੀ ਜਾਂਦਾ ਹੈ। ਸੋ ਅਸੀਂ ਜੇ ਸ਼ਹਿਰਾਂ ਨੂੰ ਕਵਰ ਕਰਾਂਗੇ, ਪਿੰਡ ਆਪਦੇ ਆਪ ਕਵਰ ਹੋ ਜਾਣਗੇ। ਅਸੀਂ ਨਿੰਦਰ ਬਾਕਸਰ ਜੀ ਦਾ ਤੇ ਇਹਨਾਂ ਦੀ ਟੀਮ ਦਾ ਤੇ ਆਏ ਹੋਏ ਨੌਜਵਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਂ ਸਾਬਕਾ ਸਰਪੰਚ ਦਰਬਾਰਾ ਸਿੰਘ ਦਗਾਲ, ਹਲਕਾ ਸ਼ੁਤਰਾਣਾ, ਤੇ ਨਾਲ ਧਰਮਪਾਲ ਜੀ, ਨਿੰਦਰ ਬਾਕਸਰ ਜੀ, ਅਸੀਂ ਉਪਰਾਲਾ ਕਰਦੇ ਹਾਂ। ਵਾਹਿਗੁਰੂ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਸਾਨੂੰ ਇਸ ਮਿਸ਼ਨ ਦੇ ਵਿੱਚ ਕਾਮਯਾਬੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਪੰਜਾਬ ਬਚਾਓ,
ਨਸ਼ੇ ਭਜਾਓ, ਨਸ਼ੇ ਭਜਾਓ,
ਹਾਂਜੀ ਨਰਿੰਦਰ ਜੀ, ਨਰਿੰਦਰ ਜੀ, ਤੁਸੀਂ ਨਸ਼ਿਆਂ ਦੇ ਖਿਲਾਫ ਰੈਲੀ ਕੱਢ ਰਹੇ ਹੋ ਤੇ ਕਿੰਨਾ ਕੁ ਤੁਹਾਨੂੰ ਅਹ, ਲੋਕਾਂ ਦਾ ਸਾਥ ਮਿਲ ਰਿਹਾ ਹੈ, ਕਿੰਨਾ ਕੁ ਸਾਥ ਮਿਲ ਰਿਹਾ ਹੈ ਨੌਜਵਾਨਾਂ ਦਾ?
ਦੋ ਮਿੰਟ ਯਾਰ। ਪਹਿਲਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਸਾਰਾ ਇਲਾਕਾ ਆਪਣੇ ਨਾਲ ਹੈ ਔਰ ਮੈਂ ਵੀ ਇਹਨਾਂ ਦੇ ਨਾਲ ਹੈ, ਮੇਰੀ ਸਾਰੀ ਟੀਮ ਔਰ ਸਾਡੇ ਵੱਡੇ ਭਰਾ ਵਰਗੇ ਮੇਰੇ ਛੋਟੇ ਵੀਰ, ਵੱਡੇ ਵੀਰ, ਸਭ ਨੂੰ ਪਹਿਲੇ ਵਾਹਿ- ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਇੱਕੋ ਹੀ ਗੱਲ ਹੈ, ਮੈਂ ਭਲਵਾਨੀ ਕਰਦਾ, ਮੈਂ ਅੱਗੇ ਮੇਰਾ ਬੋਏ ਬੇਟਾ ਭਲਵਾਨੀ ਕਰਦਾ ਹੈ। ਬਈ ਨਸ਼ਾ ਭਜਾਓ ਔਰ ਪੰਜਾਬ ਬਚਾਓ, ਦੋ ਹੀ ਗੱਲਾਂ ਬਸ।
ਜਾਓ।
ਠੀਕ ਹੈ ਜੀ, ਧੰਨਵਾਦ।
Thank you ਜੀ, ਆਜੋ ਬਾਈ ਜੀ।
ਜਿੰਦਾਬਾਦ, ਐਨਐਸਪੀ ਪਾਰਟੀ ਜਿੰਦਾਬਾਦ, ਨਸ਼ੇ ਪੰਜਾਬ।